ਰੁੱਖਾਂ ਦੀ ਸੰਭਾਲ ਕਰੀਏ, ਗੁਰੂ ਸਾਹਿਬ ਦੇ ਦੱਸੇ ਹੋਏ ਬਚਨਾਂ ਤੇ ਚੱਲੀਏ, ਬਾਣੀ ਨਾਲ ਜੁੜੀਏ, ਸਤਿਗੁਰਾਂ ਤੋਂ ਆਸ਼ੀਰਵਾਦ ਪ੍ਰਾਪਤ ਹੋਵੇ। ਤੇ ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਵੀ ਇਹ ਲੈਟਰ ਲਿਖਿਆ ਕਿ ਰੁੱਖਾਂ ਦੀ ਕਟਾਈ ਤੇ ਰੋਕ ਲਗਾਈ ਜਾ ਸਕੇ।
ਮੈਂ ਵੀ ਇਹੀ ਗੱਲ ਗੌਰਮੈਂਟ ਨੂੰ ਪੁੱਛਣੀ ਚਾਹੁੰਦਾ ਵੀ ਜਿਵੇਂ ਹੁਣ ਹਾਈਵੇ ਤਾਂ ਆਪਾਂ ਬਣਾਉਂਦੇ ਜਾ ਰਹੇ ਹਾਂ, ਸੜਕਾਂ ਤਾਂ ਬਣਾਉਂਦੇ ਜਾ ਰਹੇ ਹਾਂ, ਅਪਡੇਟ ਕਰਦੇ ਜਾ ਰਹੇ ਹਾਂ ਤਾਂ ਕਿ ਆਪਾਂ ਚੰਦ ਮਿੰਟਾਂ 'ਚ ਜਾਂ ਘੰਟਿਆਂ 'ਚ ਆਪਾਂ ਕਿਤੇ ਤੋਂ ਕਿਤੇ ਪਹੁੰਚ ਸਕੀਏ, ਪਰ ਜਿਹੜੇ ਆਪਾਂ ਹਾਈਵੇ ਨੂੰ ਚੌੜਾ ਕਰਨ ਸਮੇਂ ਆਪਾਂ ਦਰਖਤ ਪੁੱਟ ਦਿੰਦੇ ਹਾਂ, ਪਰ ਇਹ ਦੱਸੋ ਕੋਈ ਗੌਰਮੈਂਟ ਨੇ ਕੋਈ ਉਪਰਾਲਾ ਕੀਤਾ, ਕੋਈ ਦਰਖਤ ਲਾਏ ਹੈ?
ਸਤਿ ਸ਼੍ਰੀ ਅਕਾਲ, nirpakhpost ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਇਸ ਵੇਲੇ ਅਸੀਂ ਸੈਕਟਰ 125 ਦੇ ਵਿੱਚ ਮੌਜੂਦ ਹਾਂ। ਸਭ ਨੂੰ ਪਤਾ ਹੈ ਕਿ ਅੱਜ ਸ਼ਹੀਦਾਂ ਦੇ ਸਰਤਾਜ ਸ਼੍ਰੀ guruarjandevji ਦੇ ਸ਼ਹੀਦੀ ਦਿਹਾੜੇ ਦਾ ਮੁੱਖ ਦਿਹਾੜਾ ਹੈ, ਜਿਸ ਦੇ ਚਲਦਿਆਂ ਅੱਜ ਇੱਥੇ ਠੰਡੇ ਮਿੱਠੇ ਪਾਣੀ ਦੀ chabeel ਲਗਾਈ ਜਾ ਰਹੀ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਟੈਂਪਰੇਚਰ ਬਹੁਤ ਜ਼ਿਆਦਾ ਹੈ, ਜਿਸ ਦੇ ਚਲਦਿਆਂ ਠੰਡੇ ਮਿੱਠੇ ਪਾਣੀ ਦੀ chabeel ਜਿਹੜੀ ਹੈ ਇੱਥੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਪਿਆਈ ਜਾ ਰਹੀ ਹੈ। ਤੇ ਨਾਲ ਹੀ ਇੱਕ ਖਾਸ ਤੌਰ ਦੇ ਉੱਤੇ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ ਬੂਟੇ ਵੰਡਣ ਦਾ। ਸੋ ਆਪਾਂ ਗੱਲਬਾਤ ਕਰ ਲੈਂਦੇ ਹਾਂ, ਪੂਰੀ ਗੱਲ ਕੀ ਹੈ, ਕਿਸ ਤਰੀਕੇ ਦਾ ਸੰਦੇਸ਼ ਜਿਹੜਾ ਇਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਆਮ ਲੋਕਾਂ ਨੂੰ ਤੇ ਕਿਸ ਤਰੀਕੇ ਦਾ ਇਹਨਾਂ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ, ਆਪਾਂ ਇਹ ਜਾਣ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਨਾਮ ਹੈ, ਕਿੱਥੋਂ ਆਏ ਹੋ?
ਸਾਈਂ ਪਰਵੇਸ਼ ਸ਼ਾਹ, ਦਰਗਾਹ ਬਾਬਾ ਬੁੱਢਨ ਸ਼ਾਹ, ਕੀਰਤਪੁਰ ਸਾਹਿਬ।
ਜੀ, ਸੋ ਅੱਜ ਇੱਥੇ ਤੁਹਾਡੇ ਵੱਲੋਂ ਪਹਿਲਾਂ ਤਾਂ ਠੰਡੇ ਮਿੱਠੇ ਪਾਣੀ ਦੀ chabeel ਲਗਾਈ ਜਾ ਰਹੀ ਹੈ। ਦੇਖਣ ਚ ਲੱਗ ਰਿਹਾ ਕਿ ਬੂਟੇ ਵੰਡੇ ਜਾਣਗੇ ਕਿਉਂਕਿ ਪਏ ਨੇ, ਕਿਵੇਂ ਦੇਖੋਗੇ?
ਦੇਖੋ ਜੀ, ਅੱਜ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਵੀ ਹੈ।
ਜੀ।
ਜੇਕਰ ਅਸੀਂ ਸਿਰਫ ਹੁਣ ਜਿਹੜੀ ਸਮੇਂ ਦੀ ਲੋੜ ਹੈ, ਗੁਰੂ ਸਾਹਿਬ ਨੇ ਜੋ ਉਪਦੇਸ਼ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਸੀਂ ਉਹਨੂੰ ਵੀ ਪਿੱਛੇ ਨਹੀਂ ਛੱਡ ਸਕਦੇ।
ਜੀ,
ਭਾਵੇਂ ਠੰਡੇ ਜਲ ਦੀਆਂ ਛਬੀਲਾਂ ਲਾਈਆਂ, ਕਿਉਂਕਿ ਇਸ ਵਾਰ ਟੈਂਪਰੇਚਰ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ, ਕਿਉਂਕਿ ਰੁੱਖਾਂ ਦੀ ਕਟਾਈ ਬੇਤਹਾਸ਼ਾ ਹੋ ਰਹੀ ਹੈ। ਤੇ ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਵੀ ਇਹ ਲੈਟਰ ਲਿਖਿਆ ਕਿ ਰੁੱਖਾਂ ਦੀ ਕਟਾਈ ਤੇ ਰੋਕ ਲਗਾਈ ਜਾ ਸਕੇ, ਕਿਉਂਕਿ ਜਿਹੜੇ ਅਸੀਂ ਅੱਜ ਰੁੱਖ ਲਗਾਣੇ ਆ ਇਹ ਜਾ ਕੇ 6 ਸਾਲ ਨੂੰ ਤਿਆਰ ਹੋਣੇ ਆ। ਜਦੋਂ ਵੀ ਸਾਡੇ ਤਿਆਰ ਜਿਹੜੇ ਪੌਦੇ ਪੇੜ ਹੈ 15 ਸਾਲ ਦੇ, ਕੋਈ 10 ਸਾਲ ਦਾ, ਕੋਈ 6 ਸਾਲ ਦਾ, ਉਹਨੂੰ ਕੱਟਾਂਗੇ ਤਾਂ ਜਿਹੜਾ ਟੈਂਪਰੇਚਰ ਹੈ ਉਹ ਵਧਣਾ ਹੀ ਵਧਣਾ ਹੈ। ਇਸ ਕਰਕੇ ਰੁੱਖਾਂ ਦੀ ਸੰਭਾਲ ਬਹੁਤ ਜ਼ਰੂਰੀ ਹੈ। ਇੱਕ ਜਿਹੜਾ ਨਵਾਂ ਸੰਦੇਸ਼ ਅਸੀਂ chabeel ਦੇ ਨਾਲ ਸ਼ੁਰੂ ਕੀਤਾ ਉਹ ਇਹ ਹੈ ਕਿ ਅਸੀਂ ਰੁੱਖ ਵੰਡ ਰਹੇ ਹਾਂ ਕਿ ਵੱਧ ਤੋਂ ਵੱਧ ਰੁੱਖ ਲਗਾਓ। ਇੱਕ ਇਨਸਾਨ ਕਮ ਸੇ ਕਮ ਜੇਕਰ 2 ਰੁੱਖ ਵੀ ਲਗਾਏਗਾ, ਸਾਡੀ ਆਬਾਦੀ ਦੇਖ ਲਓ ਪੰਜਾਬ ਦੀ ਕਿੰਨੀ ਹੈ, ਤੇ ਸਾਰੇ ਜਿਹੜੀ ਸਾਡੀ ਸਮੱਸਿਆਵਾਂ ਹੈ, ਭਾਵੇਂ ਮੀਂਹ ਦੀ ਹੈ ਚਾਹੇ ਟੈਂਪਰੇਚਰ ਦੀ ਹੈ, ਜਿਹੜਾ ਹਵਾ ਸਵੱਛ ਹੈ, ਹਾਰਟ ਦੀਆਂ ਪ੍ਰੋਬਲਮਾਂ ਹੋ ਰਹੀਆਂ, ਸਾਹ ਦੀਆਂ ਪ੍ਰੋਬਲਮ ਹੋ ਰਹੀਆਂ, ਜੇ ਅਸੀਂ ਰੁੱਖਾਂ ਨਾਲ ਆਪਣੇ ਸਾਂਝ ਪਾ ਕੇ ਰੱਖਾਂਗੇ ਅਸੀਂ ਤਾਂ ਹੀ ਜਿੰਦਾ ਰਹਿ ਸਕਦੇ।
ਜੀ, ਤੁਸੀਂ ਦੱਸਿਆ ਕਿ ਤੁਸੀਂ ਮੁੱਖ ਮੰਤਰੀ ਮਾਨ ਨੂੰ ਪੱਤਰ ਲਿਖਿਆ, ਕੋਈ ਰਿਪਲਾਈ ਆਇਆ ਕਿਸ ਤਰੀਕੇ ਦਾ?
ਮੈਨੂੰ ਅਜੇ ਤੱਕ ਉਹਦਾ ਕੋਈ ਰਿਪਲਾਈ ਨਹੀਂ ਆਇਆ ਹੈ, ਤੇ ਇਸ ਤੋਂ ਬਾਅਦ ਮੈਂ ਕੋਰਟ ਦਾ ਰੁਖ ਕਰੂੰਗਾ।
ਜੀ।
ਜੀ।
ਸੋ ਜਿੱਦਾਂ ਜਿਹੜਾ ਵੀ ਸ਼ਖਸ ਇੱਥੇ ਆ ਕੇ chabeel ਪੀ ਰਿਹਾ, ਤੁਸੀਂ ਹਰ ਇੱਕ ਸ਼ਖਸ ਨੂੰ ਬੂਟੇ ਵੰਡ ਰਹੇ ਹੋ?
ਹਾਂਜੀ, ਜਿਹੜਾ ਵੀ ਸ਼ਖਸ ਸਾਡੇ ਕੋਲ ਆਉਂਦਾ chabeel ਪੀਂਦੇ ਆ, ਤੇ ਅਸੀਂ ਉਹਨਾਂ ਨੂੰ ਆਫਰ ਕਰੀਦਾ ਕਿ ਬੂਟਾ ਜ਼ਰੂਰ ਲੈ ਕੇ ਜਾਓ।
ਕਈ ਲੈ ਕੇ ਜਾਂਦੇ ਵੀ ਹੈ, ਕਈ ਨਹੀਂ ਵੀ ਲੈ ਕੇ ਜਾਂਦੇ। ਇਹ ਸੋਚ ਆਪਣੀ ਆਪਣੀ। ਆਖੇ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਣਾ, ਲਾਵੇ ਨਾ ਲਾਵੇ। ਮੱਤ ਪੱਤ ਉਹ ਸੱਚੇ ਪਾਤਸ਼ਾਹ ਬਖਸ਼ਦਾ, ਜਿੰਨੀ ਕੁ ਸਾਨੂੰ ਬਖਸ਼ੀ ਅਸੀਂ ਉਹਦੇ ਅਨੁਸਾਰ ਚੱਲੇ ਹੋਏ ਹਾਂ। ਅੱਗੇ ਸਾਰੀ ਸੰਗਤ ਨੂੰ ਅਸੀਂ ਵਾਰ-ਵਾਰ ਇਹੀ ਉਪਦੇਸ਼, ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਰੁੱਖਾਂ ਨਾਲ ਸਾਂਝ ਪਾਓ ਔਰ ਰੁੱਖ ਲਗਾਓ, ਇਹਦੀ ਸਾਂਭ ਸੰਭਾਲ ਕਰੋ ਜੀ।
ਜਿੱਦਾਂ ਕੋਈ ਲੈ ਕੇ ਜਾਂਦਾ, ਕੋਈ ਨਹੀਂ ਲੈ ਕੇ ਜਾਂਦਾ, ਨਾ ਲੈ ਕੇ ਜਾਣ ਵਾਲੇ ਨੂੰ ਵਜ੍ਹਾ ਪੁੱਛਣ ਦੀ ਕੋਸ਼ਿਸ਼ ਕੀਤੀ?
ਕੋਈ ਕਹਿੰਦੇ ਜੀ ਅਸੀਂ ਪੀਜੀ ਹੈ, ਛੇਵੇਂ ਮਹੱਲੇ ਤੇ ਰਹਿੰਦੇ, ਸਾਡੇ ਕੋਲ ਪਲੇਸ ਹੀ ਨਹੀਂ ਹੈ। ਇਹ ਤੁਹਾਨੂੰ ਪਤਾ ਇਹ ਸੰਨੀ ਨਿਕਲੇਵ ਦੀ ਆਹ ਏਰੀਆ ਹੈਗਾ, ਇੱਥੇ ਕੋਈ ਫਲੈਟਾਂ 'ਚ ਰਹਿੰਦਾ, ਕੋਈ ਕਿਵੇਂ।
ਜੀ।
ਜਿਹੜੇ ਜ਼ਮੀਨਾਂ ਵਾਲੇ ਹੈਗੇ ਆ ਉਹ ਜ਼ਰੂਰ ਲੈ ਕੇ ਜਾਂਦੇ ਆ। ਵਜ੍ਹਾ ਸਿਰਫ ਇਹੀ ਦੱਸੀ ਗਈ ਕਿ ਸਾਡੇ ਕੋਲ ਜਗ੍ਹਾ ਲਾਉਣ ਨੂੰ ਹੈ ਨਹੀਂ ਗਈ ਜੀ।
ਹੂੰ ਜੀ। ਸੋ ਕੋਈ ਹੋਰ ਖਾਸ ਸੰਦੇਸ਼ ਹੋਵੇ, ਕੋਈ ਖਾਸ ਮੈਸੇਜ ਜਿਹੜਾ ਹੈਗਾ ਆਪਾਂ ਲੋਕਾਂ ਨੂੰ ਦੇਣਾ ਚਾਹੁੰਦੇ ਹੋਈਏ?
ਹਾਂਜੀ, ਅਸੀਂ ਸਾਰੇ ਲੋਕਾਂ ਨੂੰ ਇਹੀ ਸੰਦੇਸ਼, ਫਿਰ ਦੁਬਾਰਾ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਜਿਹੜੇ ਰੁੱਖ ਹੈ, ਰੁੱਖਾਂ ਦੀ ਸੰਭਾਲ ਕਰੀਏ, ਗੁਰੂ ਸਾਹਿਬ ਦੇ ਦੱਸੇ ਹੋਏ ਬਚਨਾਂ ਤੇ ਚੱਲੀਏ, ਬਾਣੀ ਨਾਲ ਜੁੜੀਏ, ਸਤਿਗੁਰਾਂ ਤੋਂ ਆਸ਼ੀਰਵਾਦ ਪ੍ਰਾਪਤ ਕਰੀਏ।
ਜੀ, ਬਹੁਤ ਬਹੁਤ ਧੰਨਵਾਦ।
ਜੀ। ਜੈ ਸਾਈਂ।
ਇਹ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਬਾਬਾ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਦੁਆ ਰੀਅਲ ਸਟੇਟ ਕੰਪਨੀ ਨੂੰ ਸੁਨੇਹਾ ਲਾਇਆ ਕਿ ਜੇ ਤੁਸੀਂ ਠੰਡੇ ਮਿੱਠੇ ਜਲ ਦੀ chabeel ਲਾਉਣੀ ਹੈ, ਬਾਬਾ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ chabeel ਲਾਈ ਗਈ ਹੈ, ਤੇ ਬਾਬਾ ਜੀ ਨੇ ਕਿਹਾ ਕਿ ਵੀ ਤੁਸੀਂ ਰੁੱਖ ਵੀ ਵੰਡੋ।
ਹੂੰ ਬਿਲਕੁਲ।
ਇਹ ਆਪਾਂ ਨੂੰ ਪਹਿਲ ਦੇ ਆਧਾਰ ਤੇ ਚਾਹੀਦਾ ਕਰਨਾ, ਕਿਉਂਕਿ ਜੇ ਆਪਾਂ ਰੁੱਖਾਂ ਦਾ ਵੀ langer ਨਾਲ ਦੀ ਨਾਲ ਲਾਈਏ, ਪਹਿਲੀ ਗੱਲ ਤਾਂ ਜਿਵੇਂ ਬਾਬਾ ਜੀ ਨੇ ਦੱਸਿਆ ਹੁਣੇ ਕਿ CM ਸਾਹਿਬ ਨੂੰ ਵੀ ਇਹਨਾਂ ਨੇ ਪੱਤਰ ਲਿਖਿਆ ਹੈ।
ਹੂੰ
ਮੈਂ ਵੀ ਇਹੀ ਗੱਲ ਗੌਰਮੈਂਟ ਨੂੰ ਪੁੱਛਣੀ ਚਾਹੁੰਦਾ ਵੀ ਜਿਵੇਂ ਹੁਣ ਹਾਈਵੇ ਤਾਂ ਆਪਾਂ ਬਣਾਉਂਦੇ ਜਾ ਰਹੇ ਹਾਂ, ਸੜਕਾਂ ਤਾਂ ਬਣਾਉਂਦੇ ਜਾ ਰਹੇ ਹਾਂ, ਅਪਡੇਟ ਕਰਦੇ ਜਾ ਰਹੇ ਹਾਂ ਤਾਂ ਕਿ ਆਪਾਂ ਚੰਦ ਮਿੰਟਾਂ 'ਚ ਜਾਂ ਘੰਟਿਆਂ 'ਚ ਆਪਾਂ ਕਿਤੇ ਤੋਂ ਕਿਤੇ ਪਹੁੰਚ ਸਕੀਏ, ਪਰ ਜਿਹੜੇ ਆਪਾਂ ਹਾਈਵੇ ਨੂੰ ਚੌੜਾ ਕਰਨ ਸਮੇਂ ਆਪਾਂ ਦਰਖਤ ਪੁੱਟ ਦਿੰਦੇ ਹਾਂ, ਪਰ ਇਹ ਦੱਸੋ ਕੋਈ ਗੌਰਮੈਂਟ ਨੇ ਕੋਈ ਉਪਰਾਲਾ ਕੀਤਾ, ਕੋਈ ਦਰਖਤ ਲਾਏ ਹੈ?
ਹੂੰ
ਤੁਹਾਨੂੰ ਵੀ ਮੀਡੀਆ ਨੂੰ ਪਤਾ ਹੀ ਹੈ ਕਿ ਵੀ ਹਾਂ ਕਿੰਨੇ ਕੁ ਦਰਖਤ ਲੱਗੇ ਹੈ, ਹਨਾ।
ਆਹੀ ਦੇਖ ਲਓ ਸਾਹਮਣੇ,
ਚਾਹੇ ਤੁਸੀਂ ਆਪਣਾ 200 ਫੁੱਟਾ ਰੋਡ ਦੇਖ ਸਕਦੇ ਹੋ ਤੁਸੀਂ ਏਅਰਪੋਰਟ ਵਾਲਾ, ਜਾਂ ਫਿਰ ਤੁਸੀਂ ਚਲੇ ਚਲੇ ਜਾਓ ਇੱਥੋਂ ਲੈ ਕੇ ਤੁਸੀਂ ਰੋਪੜ ਦੇ ਏਰੀਏ ਵੱਲ ਨੂੰ ਚਲੇ ਜਾਓ, ਹਾਈਵੇ ਬਣਿਆ, ਕੋਈ ਜਿੰਨੇ ਕੁ ਦਰਖਤ ਸੀਗੇ ਉੱਥੇ ਟੂ ਵੀਲਰ ਤੇ ਕੋਈ ਜਾਂਦਾ ਸੀਗਾ, ਉਹ ਇੱਕ ਠੰਡੀ ਛਾਂ 'ਚ ਜਾਂਦਾ ਸੀ ਬੰਦਾ।
ਇੱਕ ਵੀ ਬੂਟਾ ਨਹੀਂ।
ਕੋਈ ਜੂਨ ਜੁਲਾਈ ਦੇ ਮਹੀਨੇ 'ਚ ਇੰਨੀ ਉਹਨੂੰ ਗਰਮਾਹਟ ਮਹਿਸੂਸ ਨਹੀਂ ਸੀ ਹੁੰਦੀ। ਹੁਣ ਗਰਮਾਹਟ ਕਹਿ ਲਓ ਜਾਂ ਬਿਮਾਰੀਆਂ ਦਾ ਵਾਧਾ ਕਹਿ ਲਓ, ਉਹ ਕਿਉਂ ਹੋ ਰਿਹਾ? ਦਰਖਤ ਨਾ ਹੋਣ ਕਰਕੇ। ਪੱਟ ਰਹੇ ਆ ਦਰਖਤ ਪਰ ਲਾ ਨਹੀਂ ਰਹੇ।
ਹੂੰ
ਇਹ ਸਭ ਤੋਂ ਪਹਿਲਾਂ ਮੈਂ ਬਾਬਾ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਉਹ ਤੋਂ ਬਾਅਦ ਦੁਆ ਰੀਅਲ ਸਟੇਟ ਕੰਪਨੀ ਵਾਲਿਆਂ ਦਾ, ਕਮੇਟੀ ਮੈਂਬਰਾਂ ਦਾ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਨੇ ਇਹ ਉਪਰਾਲਾ ਕੀਤਾ। ਇਹਨਾਂ ਨੂੰ ਵੀ ਇਹ ਗੱਲ ਪਿੰਚ ਹੋਈ ਹੈ, ਇਹ ਕਹਿੰਦੇ ਜ਼ਰੂਰ ਆਪਾਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਵੀ ਰੁੱਖ ਲੈ ਕੇ ਜਾ ਰਹੇ ਆ ਇੱਥੋਂ, ਉਹ ਵੱਧ ਤੋਂ ਵੱਧ ਉਹ ਰੁੱਖਾਂ ਨੂੰ ਪਾਲਣ। ਇੱਕ ਰੁੱਖ ਲੈ ਕੇ ਜਾਣਾ, ਮੈਂ ਕਹਿਦਾ ਮੈਂ ਰੁੱਖ ਲੈ ਕੇ ਚੱਲਿਆ ਤੁਹਾਤੋਂ, ਪਰ ਮੈਂ ਉਹ ਰੁੱਖ ਨੂੰ 2 ਦਿਨ ਪਾਣੀ ਲਾ ਕੇ ਤੀਏ ਦਿਨ ਪਾਣੀ ਨਾ ਲਾਵਾਂ, ਉਹ ਫਿਰ ਆਪਣਾ ਮੰਦਭਾਗੀ ਗੱਲ ਹੈ। ਠੀਕ ਹੈ, ਜੇ ਆਪਾਂ ਰੁੱਖ ਨਹੀਂ ਪਾਲ ਸਕਦੇ ਤਾਂ ਆਪਾਂ ਬਿਮਾਰੀਆਂ ਨੂੰ ਬੁਲਾਵਾ ਦੇ ਰਹੇ ਹਾਂ। ਸੋ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਆਪਾਂ ਰੁੱਖ ਲਗਾਈਏ। ਇੱਕ ਪੁਰਾਣੇ ਰੁੱਖ ਬੱਚੇ ਵੀ ਭੁੱਲਦੇ ਜਾ ਰਹੇ ਆ, ਨਿੰਮਾਂ, ਬੋਹੜ ਦੇ ਦਰਖਤ, ਪਿੱਪਲ, ਬਰੋਟੇ, ਉਹ ਪਤਾ ਹੀ ਨਹੀਂ ਕਿਸੇ ਨੂੰ ਵੀ ਹਾਂ ਕੀ ਹੁੰਦੇ ਕੀ ਨਹੀਂ, ਹੈ ਨਾ। ਸਾਰਿਆਂ ਨੂੰ ਮੇਰੀ ਤਾਂ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਓ।
ਜੀ, ਕੀ ਨਾਮ ਹੈ ਜੀ?
ਮੇਰਾ ਅਰੁਣ ਕੁਮਾਰ ਹੈ ਜੀ।
ਜੀ, ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਖਰੜ ਤੋਂ ਬਿਲੋਂਗ ਕਰਦਾ ਹਾਂ। ਇਹ ਦੂਆ ਇਨਕਲੇਵ ਆਪਣਾ ਹੀ ਆਫਿਸ ਕੱਟਿਆ। ਅਸੀਂ ਕਲੋਨੀ ਵੀ ਬਾਬਾ ਜੀ ਦੇ, ਇਹਨਾਂ ਦੇ ਆਸ਼ੀਰਵਾਦ ਨਾਲ ਹੀ ਕੱਟੀ ਹੋਈ ਹੈ ਤੇ ਉੱਥੇ ਅਸੀਂ ਵੱਧ ਤੋਂ ਵੱਧ, ਬਾਬਾ ਜੀ ਨੇ ਪਹਿਲਾਂ ਹੀ ਕਿਹਾ ਸੀ ਕਿ ਪਾਰਕ ਛੱਡਣਾ। ਖਰੜ 'ਚ ਆਪਾਂ ਜਿੰਨੀ ਕਲੋਨੀਆਂ ਦੇਖਦੇ ਹਾਂ, ਮੇਰੇ ਖਿਆਲ ਨਾਲ ਪਾਰਕ ਕਿਤੇ ਵੀ ਨਹੀਂ ਹੈਗਾ। ਸਾਡਾ ਪੌਣੇ ਏਕੜ ਦਾ ਅਸੀਂ ਪਾਰਕ ਛੱਡਿਆ, ਉਸ 'ਚ ਪੂਰਾ ਗ੍ਰੀਨ ਏਰੀਆ ਛੱਡਿਆ ਹੈ। ਅੱਜ ਦਾ ਇਹ ਸਾਰਾ ਪ੍ਰੋਗਰਾਮ ਵੀ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਹੋਇਆ ਹੈ।
ਬੜੇ ਦਰਖਤ ਲਾਏ,
ਇਹਨਾਂ ਨੇ ਹੀ ਸਾਨੂੰ ਸਾਰੀ ਸਿੱਖਿਆ ਦਿੱਤੀ ਹੈ ਜਿੰਨਾ ਵੀ ਅੱਜ ਤੱਕ। ਮੈਂ ਤਾਂ ਛੋਟਾ ਹੁੰਦਾ ਕਿ 20 ਸਾਲ ਹੋ ਗਏ ਮੈਨੂੰ ਤਾਂ ਇਹਨਾਂ ਕੋਲ ਜਾਂਦੇ। ਇਹਨਾਂ ਦੇ ਪਿਆਰ ਸਦਕਾ, ਇਹਨਾਂ ਦੇ ਆਸ਼ੀਰਵਾਦ ਸਦਕਾ ਮੈਂ ਉਰੇ ਤੱਕ ਪਹੁੰਚਿਆ।
ਅੱਛਾ, ਦਿਮਾਗ ਦੇ ਵਿੱਚ ਕਿੱਦਾਂ ਹੀ ਗੱਲ ਆਈ ਕਿ ਆਪਾਂ ਇਸ ਖਾਸ ਦਿਨ ਦੇ ਉੱਤੇ ਹੀ ਇਹ ਖਾਸ ਜਿਹੜਾ ਉਪਰਾਲਾ ਕਰਨਾ ਹੈ?
ਬਸ ਜਿਨ੍ਹਾਂ ਦੇ ਗੁਰੂ ਜੀ ਕਹਿ ਲਓ, ਜਿਨ੍ਹਾਂ ਦੇ ਅਧਿਆਪਕ ਕਹਿ ਲਓ ਚੰਗੇ ਹੁੰਦੇ ਤਾਂ ਉਹਨਾਂ ਦੇ ਬੱਚੇ ਵੀ ਚੰਗੇ ਹੁੰਦੇ ਆ। ਸਾਨੂੰ ਇਹਨਾਂ ਨੇ ਸਿੱਖਿਆ ਦਿੱਤੀ ਹੈ ਤੇ ਅੱਗੇ ਅਸੀਂ ਉਹਨਾਂ ਦੀ ਰਾਹ 'ਚ ਹੀ ਚੱਲ ਰਹੇ ਹਾਂ।
ਸੋ ਜਿਹੜਾ ਖਰੜ ਸਿਟੀ ਹੈ, ਤੁਸੀਂ ਵੀ ਦੱਸਿਆ ਕਿ ਇੱਥੇ ਪਾਰਕਾਂ ਬਹੁਤ ਘੱਟ ਨੇ, ਹਨਾ, ਆਸ-ਪਾਸ ਦਰਖਤ ਬਹੁਤ ਘੱਟ ਹੈ, ਜਿਸ ਕਰਕੇ ਟੈਂਪਰੇਚਰ ਕਾਫੀ ਵੱਧ ਰਿਹਾ ਤੇ ਲੋਕ ਬਿਮਾਰ ਹੋ ਰਹੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਕੋਈ ਉਪਰਾਲਾ ਕੀਤਾ ਜਾਏਗਾ ਜਿਸ ਨਾਲ ਜਿਹੜਾ ਖਰੜ ਸਿਟੀ ਹੈ ਹਰਾ ਭਰਾ ਹੋ ਜਾਏ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਅਜਿਹੀਆਂ ਮੁਸ਼ਕਲਾਂ ਦਾ ਨਾ ਸਾਹਮਣਾ ਕਰਨਾ ਪਵੇ?
ਦੇਖੋ ਜੀ, ਅਸੀਂ ਆਪਾਂ ਕਿਸੇ ਨੂੰ ਸਮਝਾਉਣ ਨਾਲੋਂ ਪਹਿਲਾਂ ਤਾਂ ਆਪ ਹੀ ਖੁਦ ਸਮਝੀਏ।
ਬਿਲਕੁਲ।
ਅਸੀਂ ਸ਼ੁਰੂ ਕਰਾਂਗੇ, ਸਾਡੇ ਬੱਚੇ ਸ਼ੁਰੂ ਕਰਾਂਗੇ, ਆਲੇ ਦੁਆਲੇ ਆਪਣੇ ਯਾਰਾਂ ਦੋਸਤਾਂ ਨੂੰ ਕਹਿਣ ਜੋਗੇ ਆਵਾਂਗੇ। ਇਸ ਕਰਕੇ ਅੱਜ ਅਸੀਂ ਸ਼ੁਰੂ ਕੀਤਾ ਹੈ ਤੇ ਅੱਗੇ ਤੋਂ ਅਸੀਂ ਕੋਸ਼ਿਸ਼ ਤਾਂ ਇਹੀ ਕਰਾਂਗੇ। ਵੈਸੇ ਸੋਚ ਤਾਂ ਇਹੀ ਹੈ, ਨਾਲ ਕੰਮਕਾਰ ਦੇ ਨਾਲ ਇਹ ਵੀ ਚੰਗਾ ਰਹੂਗਾ।
ਠੀਕ ਹੈ।
ਕਿਉਂਕਿ ਦੇਖਿਆ ਜਾਵੇ, ਦੇਖੋ ਜੀ, ਪੰਜਾਬੀ ਕੌਮੀਅਤ ਦਾ ਦੇਸ਼ ਨੂੰ ਬਹੁਤ ਵੱਡੀ ਦੇਣ ਹੈਗੀ ਹੈ ਤੇ ਸਭ ਨੂੰ ਇਹ ਪਤਾ ਹੈ ਕਿ ਅੱਜ ਪੰਜਵੇਂ ਪਾਤਸ਼ਾਹ guruarjandevji ਦਾ shaheedidihada ਹੈ ਤੇ ਸਾਰੇ ਗੁਰੂ ਸਾਹਿਬਾਨਾਂ ਨੇ ਕਿੰਨੀਆਂ ਕੁਰਬਾਨੀਆਂ, ਸ਼ਹਾਦਤਾਂ ਦੇ ਕੇ ਤਾਂ ਸਾਨੂੰ ਅੱਜ ਹੱਸਦੇ ਵਸਦੇ ਰੱਖਿਆ। ਤੇ ਜੇ ਅਸੀਂ ਉਹਨਾਂ ਦੇ ਉਪਰਾਲਿਆਂ ਦੇ, ਜਿਵੇਂ ਬਾਬਾ ਜੀ ਨੇ ਵੀ ਹੁਣੇ ਹੀ ਦੱਸਿਆ, ਉਹਨਾਂ ਨੇ ਵੀ ਤੁਕ ਸੁਣਾਈ ਹੈ ਗੁਰਬਾਣੀ ਦੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੇ ਅਸੀਂ ਗੁਰਬਾਣੀ ਦੀਆਂ ਤੁਕਾਂ ਨੂੰ ਨਹੀਂ ਸਮਝ ਸਕਦੇ ਤਾਂ ਫਿਰ ਸਾਡੇ ਜੀਵਨ ਲੈਣ ਦਾ ਮਹਾਰਾਜ ਤੋਂ ਕੀ ਫਾਇਦਾ? ਸੋ ਇਹ ਚੀਜ਼ਾਂ ਨੂੰ ਸਮਝਣਾ ਚਾਹੀਦਾ, ਨਾ ਕਿ ਆਪਾਂ ਚਾਰ ਬੰਦਿਆਂ 'ਚ ਖੜ੍ਹ ਕੇ ਆਪਾਂ ਗੱਲਾਂ ਕਰ ਲਈਏ ਵੀ ਬੂਟੇ ਸਾਰੇ ਪੱਟੀ ਜਾ ਰਹੇ ਆ, ਲਾ ਨਹੀਂ ਰਹੇ। ਪਰ ਜੇ 10 ਜਣੇ ਖੜ੍ਹੇ ਆ, 10 'ਚੋਂ ਆਪਾਂ 6 ਜਣੇ ਵੀ ਬੂਟੇ ਲਾ ਰਹੇ ਆ ਤਾਂ ਵੀ ਦੇਖੋ ਬਹੁਤ ਵੱਡੀ ਦੇਣ ਹੈ। ਜੇ ਆਪਾਂ 5-5 4-4 ਜਣੇ ਬੰਦੇ ਸਮਝ ਕੇ ਇਹ ਚੀਜ਼ਾਂ ਕਰੀਏ, ਪਿੰਡਾਂ 'ਚ, ਸ਼ਹਿਰਾਂ 'ਚ, ਸਾਰੇ ਪਾਸੇ ਦਰਖਤ ਲਾਏ ਜਾਣ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਤੇ ਬਾਬਾ ਜੀ ਦਾ ਤੇ ਕੰਪਨੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਤਕਰੀਬਨ ਸਵੇਰ ਦੇ ਹੀ ਨੇ ਇਹਨਾਂ ਨੇ, ਕੰਪਨੀ ਨੇ ਤੇ ਬਾਬਾ ਜੀ ਨੇ ਰਲ ਉਰੇ ਖੜੇ ਸਵੇਰ ਸੁਬਾਹ ਦੇ ਇਹ, ਤੇ ਸੁਬਾਹ ਦੇ ਇਹ ਇਕੱਲੇ ਇਕੱਲੇ ਸੰਗਤ ਨੂੰ ਆਪਣਾ ਬੂਟੇ ਵੰਡ ਰਹੇ ਆ। ਤਕਰੀਬਨ ਇਹਨਾਂ ਨੇ ਹੁਣ ਤੱਕ 200-250 ਬੂਟਾ ਵੰਡਤਾ ਤੇ ਬਹੁਤ ਵੱਡੀ ਗੱਲ ਹੈ ਜੀ ਇਹ, ਹੈ ਨਾ ਜੀ। ਸੋ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਮੈਂ ਦੁਬਾਰਾ ਫੇਰ ਇਹੀ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਰੁੱਖ ਲਗਾਓ।
ਜੀ।
ਸੋ ਠੰਡੇ mithapani ਦੀ chabeel ਦੇ ਨਾਲ ਨਾਲ ਰੁੱਖ ਲਗਾਉਣ ਵਾਸਤੇ ਜਿਹੜਾ ਹੈਗਾ ਲੋਕਾਂ ਨੂੰ ਪ੍ਰੇਰਿਆ ਜਾ ਰਿਹਾ। ਖੁਦ ਦਰਖਤ ਜਿਹੜੇ ਨੇ, ਬੂਟੇ ਜਿਹੜੇ ਨੇ ਦਿੱਤੇ ਜਾ ਰਹੇ ਨੇ ਤਾਂ ਜੋ ਇਹ ਬੂਟੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੇ ਤੇ ਸੁਖਦਾਈ ਜਿਹੜਾ ਹੈਗਾ ਦਰਖਤ ਦਾ ਰੂਪ ਧਾਰਨ ਕਰ ਲੈਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਅੱਜ ਇਹਨਾਂ ਟੈਂਪਰੇਚਰ ਵੱਧ ਰਿਹਾ, ਉਹ ਅਜਿਹਾ ਟੈਂਪਰੇਚਰ ਜੋ ਹੈ ਨਾ ਵਧੇ। ਸੋ ਹੋਰ ਵੀ ਪਲ ਪਲ ਦੀ ਅਪਡੇਟ ਵਾਸਤੇ ਲਗਾਤਾਰ ਜੁੜੇ ਰਹੋ Nirpakh Post ਦੇ ਨਾਲ।